ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਅੱਜ ਆਪਾਂ ਤਵੀਆਂ ਨਾਲ ਪੈਲੀ ਵਾਹੁੰਦੇ ਸੀ ਮੂੰਗੀ ਵਾਲੀ, ਤੇ ਇੱਕ ਲਾਈਨ ਅੱਠ ਨੌ ਕੁ ਕਿੱਲਿਆਂ ਤੇ ਲਾਤੀ ਦੂਰ, ਤੇ ਤਿੰਨ ਸਾਢੇ ਤਿੰਨ ਕਿੱਲਿਆਂ ਤੇ ਤਿੰਨਾਂ ਤੇ ਕਹਿਰ ਲੱਗ ਗਈ, ਤੇ ਜਾਂ ਉਹ ਉਤਲਾ ਰਹਿ ਗਿਆ ਵਾਹੁਣ ਵਾਲਾ, ਉੱਤੇ ਜੇ ਕਹਿਰ ਵੀ ਰਹਿੰਦੀ ਆ। ਇਹ ਤੇ ਕਹਿਰ ਲੱਗ ਗਈ ਆ ਤਿੰਨਾਂ ਕਿੱਲਿਆਂ ਤੇ। ਹੁਣ ਆ ਦੂਰ ਨੂੰ ਪਹਿਲਾ ਹੀ ਗੇੜਾ ਗਿਆ ਇੱਧਰ, ਆਹ ਚੌਂ ਕਿੱਲਿਆਂ ਤੇ ਲਾਤੀ ਦੂਰ। ਤੇ ਦੇਖੋ ਦੂਰ ਨਾ ਕਰਚੇ ਜੇ ਵਿੱਚ ਹੀ ਸਾਰੇ ਰੁਲ ਗਏ ਮੂੰਗੀ ਦੇ ਡਗਰੇ ਜੇ। ਵਾਹ, ਹੁਣ ਹਲਾਂ ਨਾਲ ਵਾਹ ਕੇ ਵੱਟਾਂ ਪਾ ਦਾਂਗੇ ਇਹਦੀਆਂ। ਤੇ ਇਹ 'ਚ ਝੋਨਾ ਤਾਂ ਹਜੇ ਆਪਾਂ ਇੱਕ ਦੋ ਜੁਲਾਈ ਤੋਂ ਲਾਉਣ ਲੱਗਾਂਗੇ ਇਹਦੇ 'ਚ। ਤੇ ਉਧਰਲੇ ਪੰਜ ਕਿੱਲੇ ਵੀ ਵਾਹਤੇ, ਤੇ ਆਪਣਿਆਂ ਨੇ ਦੂਜਿਆਂ ਨੇ ਉਹ ਅੱਜ ਵੱਢੀ ਆ ਜੇ ਮੂੰਗੀ, ਉਹ 'ਚ ਅੱਜ ਬੱਕਰੀਆਂ, ਇਹ 'ਚ ਵੀ ਪਹਿਲਾਂ ਬੱਕਰੀਆਂ ਹੀ ਫਿਰਦੀਆਂ ਸੀ, ਉਧਰਲੀ ਵੀ ਵਾਹਤੀ, ਉਹ ਪੰਜ ਕਿੱਲੇ ਵੀ ਗਾਂਹ ਵਾਲੇ ਵੀ। ਤੇ ਹੁਣ ਆਹ ਇੱਧਰ ਆਪਣਾ ਟਰੈਕਟਰ ਚੱਲੀ ਜਾਂਦਾ, ਦੂਰ ਨੂੰ ਆਉਂਦਾ ਇਹ 'ਚ ਵੀ। ਹਜੇ ਹੁਣੀ ਉਤਰਿਆ ਮੈਂ, ਬਸ ਚੱਲੀ ਜਾਂਦਾ। ਇੱਕ ਅਸੀਂ ਉਧਰ ਕੱਦੂ ਕਰਦੇ ਆਂ, ਤੇ ਮੈਂ ਮੈਂ ਗੇੜਾ ਮਾਰਨ ਆਇਆ ਸੀਗਾ, ਦੁਪਹਿਰ ਦਾ ਟਾਈਮ ਆ, ਮੈਂ ਰੋਟੀ ਨੂੰ ਛੱਡਿਆ ਸੀ ਇਹਨੂੰ। ਤੇ ਤੇ ਆਹ ਦੇਖੋ ਦੂਰ ਨਾਲ ਫੁੱਲ ਵਧੀਆ ਬਣ ਗਈ, ਦੇਖੋ ਡੱਕੇ ਜੇ ਵਿੱਚ ਹੀ ਸਾਰੇ ਰੁਲ ਗਏ ਲੈ। ਤੇ ਇੱਧਰ ਵੀ ਹੁਣ ਦੂਰ ਲਾਈ ਜਾਂਦੇ ਆ, ਤੇ ਪੂਰਾ ਵਧੀਆ ਬਣੀ ਜਾਂਦਾ ਵਾਹਣ ਦੂਰ ਨੂੰ। ਤੇ ਹੁਣ ਵਾਹ ਕੇ ਤਿਆਰ ਕਰ ਦਾਂਗੇ। ਇੱਕ ਹੁਣ ਸਾਡਾ ਇੱਧਰ ਦੋ ਤਿੰਨ ਦਿਨ ਗੇੜਾ ਨਹੀਂ ਵੱਜਿਆ, ਅਸੀਂ ਉੱਧਰ ਸੀ ਇੱਕ ਸ਼ਹਿਰ, ਦਿਹਾੜੀ ਇੱਕ ਲੰਘ ਗਈ, ਕੋਈ ਸਬਜ਼ੀ ਨਹੀਂ ਛੱਡੀ। ਕੱਦੂ ਨਿੱਕੇ ਨਿੱਕੇ ਚਲੂਣੇ ਵੀ ਨਹੀਂ ਛੱਡੇ, ਚੂਹੇ ਜੇ ਨਿੱਕੇ ਨਿੱਕੇ ਜੇ ਉਹ ਵੀ ਲੈ ਗਏ ਤੋੜ ਕੇ। ਨਾ ਗੁਆਰਾ ਤੇ ਨਾ ਚੌਲੇ ਫਲੀਆਂ ਜੀਆਂ ਸੀ ਉਹ। ਕੀ ਕਰੂ ਬੰਦਾ ਸਬਜ਼ੀ ਬੀਜਣ ਵਾਲਾ ਵੀ। ਤੋਰੀਆਂ ਸੀਗੀਆਂ ਅੱਠ ਸੱਤ ਲੱਗੀਆਂ ਵੀਆਂ, ਬੇਲ ਜੀ ਆਪਣੇ ਉੱਤੇ ਦਰਖਤ ਤੇ, ਉਹ ਟਾਹਲੀ ਜੀ ਆ ਉੱਤੇ ਚੜੀ ਵੀ, ਉਹ ਤੋਂ ਵੀ ਸਾਰੀਆਂ ਲੈ ਗਏ। ਹੋ ਜਾਂਦਾ ਜੱਗੀ ਵਾਲੀਆਂ ਵੀਹ ਤਵੀਆਂ ਇਹ ਪੂਰਾ ਵਧੀਆ ਦੇਖੋ ਐ ਜਾਂਦਾ ਭੋਰ ਦਾ। ਉਹ ਜਿੱਧਰ ਦੂਰ ਰਹਿੰਦੀ ਆ ਦੇਖੋ, ਉਧਰ ਡੱਕੇ ਜਿਹਾ ਦੇਖੋ, ਜਿੱਧਰ ਦੂਰ ਲੱਗੀ ਜਾਂਦੀ ਆ, ਪੂਰਾ ਵਧੀਆ ਬਣਾਈ ਜਾਂਦੀਆਂ। ਵੀਹ ਤਵੀਆਂ ਦਾ ਸੈੱਟ ਆ। ਆਦੇ ਆ ਗਵਾਰਾ ਸੀ, ਚੌਲੇ ਫਲੀਆਂ ਸੀ, ਆ ਜਿਵੇਂ ਟੁੱਟ ਗਈਆਂ ਉਵੇਂ ਚੋਰੀ ਤੇਜ਼ੀ ਤੇਜ਼ੀ ਨਾਲ ਸਾਰੀਆਂ ਹੀ ਲੈ ਗਏ। ਇਹ ਤੋਂ ਗਵਾਰਾ ਵੀ ਆ ਦੇਖੋ ਜਿਵੇਂ ਐ ਸੂਤ ਹੀ ਲਿਆ।
ਤੇ ਉਹਦੇ ਆਪਣੀ ਉੱਤੇ ਚਾੜੀ ਵੀ ਆ ਬੇਲ ਤੋਰੀਆਂ ਦੀ, ਤੋਰੀਆਂ ਵੀ ਐਂ। ਤੇ ਆਹ ਕੱਦੂ ਸੀ, ਬਹੁਤ ਚਲੂਣੇ ਨਿੱਕੇ ਨਿੱਕੇ ਜਿਹੇ ਲੱਗੇ ਸੀਗੇ, ਸਭ ਤੋੜ ਲਏ। ਉਧਰ ਵੀ ਆ ਬੇਲਾਂ ਤਾਂ ਵਾਹਵਾ ਨੇ, ਉਧਰ ਨੂੰ ਵੀ ਲਾਈਆਂ ਵੀਆਂ, ਸਭ ਲੈ ਗਏ। ਤੇ ਆਹ ਸੀਗੀ ਬੇਲ ਤੋਰੀਆਂ ਦੀ, ਤਾਂ ਚਾੜੀ ਵੀ ਹਾਂ ਦੇ ਨਿੱਕੀਆਂ ਨਿੱਕੀਆਂ ਜਿਹੀਆਂ ਸੀ, ਵਾਹਵਾ ਸੀ, ਸਾਰੀਆਂ ਹੀ ਲੈ ਗਏ। ਤਾਂ ਤਾਂ ਹੀ ਗਈ ਵੀ ਆ ਇਹ ਬੇਲ, ਇਹ ਸਾਰੀਆਂ ਹੀ ਲੈ ਗਏ। ਸਬਜ਼ੀ ਲਾਉਣ ਵਾਲਾ ਵੀ ਕੀ ਕਰੂ? ਆਹਦੇ ਨਿੱਕੇ ਨਿੱਕੇ ਚਲੂਏ ਜੇ ਵੀ ਨਹੀਂ ਛੱਡੇ ਚੂਏ ਜੇ ਵੀ, ਹਜੇ ਉਹਨਾਂ ਨੇ ਬਣਨਾ ਵੀ, ਬਣ ਤਾਂ ਲੈਣ ਦੋ। ਚਲ ਵੱਡੇ ਲੈ ਜਾਓ ਜੇ ਇੱਕ ਦੋ ਲੈ ਕੇ ਜਾਣੇ ਆ, ਸਾਰੇ ਹੀ ਲੈ ਗਏ। ਉਹ ਦੋ ਦਿਨ ਸਾਡਾ ਉਧਰੋਂ ਟਾਈਮ ਨਹੀਂ ਲੱਗਿਆ, ਇੱਕ ਦਿਨ ਸ਼ਹਿਰ ਲੰਘ ਗਿਆ ਸੀ, ਉਧਰ ਕੱਦੂ ਕਰਦੇ ਸੀ, ਉਧਰ ਨਵੇੜਿਆ ਉਧਰਲੇ ਖੇਤੀ ਪਿੰਡ ਵਾਲੇ। ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਫੋਲੋ ਤੇ ਜਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।